ਕਹਿੰਦੇ ਜਿਸ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਇੰਦਰ ਦਾ ਤਖਤ ਵੀ ਫਿੱਕਾ ਹੈ, ਨੀਵਾਂ ਹੈ, ਉਹ ਗੁਰੂ ਗੋਬਿੰਦ ਸਿੰਘ ਪੰਜਾਂ ਦੇ ਸਾਹਮਣੇ ਕਹਿੰਦੇ ਮੈਨੂੰ ਖੰਡੇ ਦੀ ਪੌਲ ਦਿਓ। ਤੇ ਕਈ ਵਾਰੀ ਸਾਨੂੰ ਸੁਣਾਉਣ ਵਾਲੇ ਕਹਿੰਦੇ ਜੀ ਉਹਨਾਂ ਫਿਰ ਪੰਜਾਂ ਕਿਹਾ ਸੀ ਸਿਰ ਦਿੱਤੇ, ਤੂੰ ਕੀ ਦਊਂਗਾ? ਤੇ ਮੈਂ ਬੇਨਤੀ ਕਰਦਾ, ਜੇ ਸਰੋਪਾ ਵੀ ਮਿਲ ਜੇ ਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਸਿੱਖ ਦੀ ਇੰਨੀ ਹਿੰਮਤ ਨਹੀਂ ਹੁੰਦੀ ਵੀ ਮੁੜ ਕੇ ਮਹਾਰਾਜ ਨੂੰ ਚੋਰ ਸਾਹਿਬ ਵੀ ਕਰ ਲੈ, ਕੰਬਦਾ ਕੰਬਦਾ ਕਰਦਾ। ਬਾਜਾਂ ਵਾਲਾ ਉਹਨਾਂ ਨੂੰ ਤਾਂ ਚੱਕ ਰਿਹਾ, ਉਹ ਪੁੱਛ ਸਕਦੇ ਬਾਜਾਂ ਵਾਲੇ ਨੂੰ ਵੀ ਤੂੰ ਕੀ ਦਊਂਗਾ?
ਹੂੰ।
ਭਾਈ ਦਇਆ ਸਿੰਘ ਦੇ ਨੇਤਰ ਭਰ ਆਏ ਦ੍ਰਿਸ਼ ਵੇਖ ਕੇ, ਤੇ ਭਾਈ ਦਇਆ ਸਿੰਘ ਨੇ ਕਿਹਾ, ਨੀਚਨ ਜਾਤਨ ਕੇ ਹਮ ਬਾਰਕ, ਤੋਹੇ ਕਰੁਣਾਕਰ ਕੈਸੇ ਨਿਵਾਜੇ, ਕੰਚਨ ਭਏ ਮਨੂਰਹੁ ਤੇ ਜਮ ਆਦਿਕ ਕੇ ਸਭ ਹੀ ਡਰ ਭਾਜੇ, ਤਉ ਪਦ ਪੰਕਜ ਕੇ ਬਲ ਤੇ ਜਨ ਜੰਤ ਭਏ ਖੰਡ ਭਾਰਤ ਰਾਜੇ। ਬਾਜਾਂ ਵਾਲਿਆ, ਅਸੀਂ ਨੀਵੀਆਂ ਜਾਤਾਂ ਦੇ ਬੱਚੇ, ਤੂੰ ਸਾਨੂੰ ਤਾਂ ਚੱਕ ਦਿੱਤਾ। ਜਿਹੜੇ ਚਿੜੀ ਉੱਡਣ ਤੋਂ ਡਰਦੇ ਸੀ, ਅੱਜ ਹਕੂਮਤ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆਂ। ਤੇਰੇ ਚਰਨਾਂ ਤੋਂ ਇੰਨੀ ਤਾਕਤ ਲਈ ਆ, ਅਸੀਂ ਤੈਨੂੰ ਅੰਮ੍ਰਿਤ ਕਿਵੇਂ ਦੇ ਸਕਦੇ ਹਾਂ? ਤੇ ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਇਹ ਅਕਾਲ ਪੁਰਖ ਦਾ ਹੁਕਮ ਹੈ। ਤੇ ਫਿਰ ਉਹਨਾਂ ਪੰਜਾਂ ਨੇ ਕਲਗੀਧਰ ਪਾਤਸ਼ਾਹ ਨੂੰ ਪਹੁਲ ਦਿੱਤੀ।